ਮੈਂ ਤੁਹਾਡਾ ਆਪਣਾ ਰਕੇਸ਼ ਭਾਰਦਵਾਜ। ਹਰ ਸਮੇਂ ਤੇ, ਹਰ ਟਾਈਮ ਤੇ ਮੈਂ ਖਰੜ ਸਿਟੀ ਦੇ ਹਰ ਸੁਸਾਇਟੀ ਦੇ ਮੁੱਦੇ ਤੁਹਾਡੇ ਨਾਲ ਚੱਕਦਾ ਰਹਿਣਾ ਤੇ ਅੱਜ ਮੈਂ ਜਿਸ ਮੁੱਦੇ ਦੇ ਉੱਤੇ ਤੁਹਾਡੇ ਨਾਲ ਗੱਲਬਾਤ ਕਰਨ ਜਾ ਰਿਹਾ, ਉਹਦੇ ਵਿੱਚ ਸਭ ਤੋਂ ਵੱਡਾ ਮੁੱਦਾ ਜਿਹੜਾ ਉਹ ਖਰੜ ਡੰਪਿੰਗ ਗਰਾਊਂਡ ਦਾ ਹੈ। ਤੁਸੀਂ ਦੇਖਿਆ ਹੋਵੇਗਾ ਕਿ ਬੜੇ ਕਈ ਸਾਲਾਂ ਤੋਂ ਇਹ ਡੰਪਿੰਗ ਗਰਾਊਂਡ ਜਿਹੜਾ ਹੈ, ਇਹ ਇੱਥੇ ਸਥਿਤ ਹੈ। ਅਗਰ ਡੰਪਿੰਗ ਗਰਾਊਂਡ ਪੁਰਾਣਾ ਸੀ ਤਾਂ ਸਭ ਤੋਂ ਵੱਡਾ ਇਹ ਸਵਾਲ ਉੱਠਦਾ ਹੈ ਕਿ ਡੰਪਿੰਗ ਗਰਾਊਂਡ ਦੇ ਕੋਲ ਇੰਨੀਆਂ ਕਲੋਨੀਆਂ ਲਗਾਤਾਰ ਬਣ ਚੁੱਕੀਆਂ ਤੇ ਹੁਣ ਵੀ ਉਹਨਾਂ ਤੇ ਕੋਈ ਰੋਕ ਨਹੀਂ ਹੈ। ਲਗਾਤਾਰ ਸੈਂਕੜੇ ਕਲੋਨੀਆਂ ਡੰਪਿੰਗ ਗਰਾਊਂਡ ਦੇ ਅਗਲ-ਬਗਲ ਬਣ ਰਹੀਆਂ ਨੇ, ਉਹਨਾਂ ਤੇ ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ ਹੈ। ਕਈ ਵਾਰ ਅਸੀਂ ਇਸ ਮੁੱਦੇ ਤੇ ਪ੍ਰਸ਼ਾਸਨ ਨਾਲ ਗੱਲ ਕੀਤੀ ਤਾਂ ਪ੍ਰਸ਼ਾਸਨ ਕਹਿੰਦਾ ਕਿ ਅਗਰ ਤੁਹਾਨੂੰ ਪਤਾ ਸੀ ਕਿ ਡੰਪਿੰਗ ਗਰਾਊਂਡ ਲੱਗ ਗਿਆ ਤਾਂ ਤੁਸੀਂ ਘਰ ਕਿਉਂ ਲਿਆ? ਇਹਦੇ ਵਿੱਚ ਇੱਕ ਸਭ ਤੋਂ ਵੱਡਾ ਸਵਾਲ ਹੁੰਦਾ ਕਿ ਕੀ ਅਸੀਂ ਘਰ ਲੈਣ ਵਾਲੇ ਅਗਰ ਬੇਵਕੂਫ ਸੀ ਤਾਂ ਸਰਕਾਰਾਂ ਐਮਸੀ ਨੂੰ ਜਾਂ ਉਹਦੇ ਬਿਲਡਿੰਗ ਇੰਸਪੈਕਟਰ ਨੂੰ ਜਾਂ ਸੈਨੀਟਰੀ ਇੰਸਪੈਕਟਰ ਨੂੰ ਇਸ ਕੰਮ ਦੀ ਸੈਲਰੀ ਦਿੰਦੀਆਂ ਕਿ ਉਹ ਲੋਕਾਂ ਨੂੰ ਮੂਰਖ ਬਣਾਉਣ? ਅਗਰ ਲੋਕੀ ਉੱਥੇ ਘਰ ਬਣਾਉਂਦੇ ਸੀ ਤਾਂ ਨਕਸ਼ਾ ਪਾਸ ਕਿੱਥੋਂ ਕੀਤਾ? ਨਕਸ਼ੇ ਪਾਸ ਐਮਸੀ ਨੇ ਕੀਤੇ। ਉਸ ਵੇਲੇ ਐਮਸੀ ਡਿਪਾਰਟਮੈਂਟ ਨੇ ਕਿਉਂ ਨਹੀਂ ਲੋਕਾਂ ਨੂੰ ਰੋਕਿਆ ਕਿ ਬਾਈ, ਇੱਥੇ ਡੰਪਿੰਗ ਗਰਾਊਂਡ ਹੈ, ਇੱਥੇ ਤੁਸੀਂ ਨਾ ਰਹੋ? ਇਹਦੇ ਵਿੱਚ ਸਭ ਦੀ ਮਿਲੀ ਭੁਗਤ ਇਹ ਇਸ਼ਾਰਾ ਕਰਦੀ ਹੈ। ਉਸ ਤੋਂ ਬਾਅਦ ਉੱਥੋਂ ਦੇ ਵਸਨੀਕ ਲਗਾਤਾਰ ਪੁਲਿਸ ਪ੍ਰਸ਼ਾਸਨ ਦੇ ਰਾਹੀਂ ਜਾਂ ਡਿਪਟੀ ਕਮਿਸ਼ਨਰ, ਮਾਨਯੋਗ ਐਸਐਸਪੀ ਸਾਹਿਬ ਜਾਂ ਮਾਨਯੋਗ ਐਸਡੀਐਮ ਸਾਹਿਬ, ਜੋ ਵੀ ਜਾਂ ਪੋਲੀਟੀਕਲ ਕੋਈ ਸਾਬਕਾ ਐਮਐਲਏ, ਸਾਬਕਾ ਕੈਬਨਿਟ ਮੰਤਰੀ, ਮੌਜੂਦਾ ਐਮਐਲਏ, ਐਮਸੀ, ਹਰ ਲੈਵਲ ਤੇ ਇਸ ਮੁੱਦੇ ਨੂੰ ਉਠਾ ਚੁੱਕੇ ਆ। ਲੇਕਿਨ ਇਸ ਖਰੜ ਸਿਟੀ ਦੇ ਵਿੱਚ ਕਈ ਕੈਬਨਿਟ ਮੰਤਰੀ ਆਏ, ਕਈ ਸਰਕਾਰਾਂ ਦੇ ਆਏ, ਇਹਦੇ ਵਿੱਚ ਕਈ ਐਮਐਲਏਆਂ ਦੇ ਕੋਲ ਲੋਕ ਗਏ, ਲੋਕਾਂ ਨੇ ਆ ਕੇ ਵੱਡੇ ਵੱਡੇ ਵਾਅਦੇ ਕੀਤੇ ਇੱਥੇ ਜਿਹੜੇ ਕਿ ਪੋਲੀਟੀਕਲ ਪਾਰਟੀਆਂ, ਲੇਕਿਨ ਅਜੇ ਤੱਕ ਇਸ ਦਾ ਕੁਝ ਨਹੀਂ ਹੋਇਆ। ਅਸੀਂ ਆਪਣੀ ਇਸੇ ਵੀਡੀਓ ਦੇ ਵਿੱਚ ਤੁਹਾਨੂੰ ਇਹ ਵੀ ਦਿਖਾਵਾਂਗੇ ਕਿ ਇਸ ਟਾਈਮ ਤੇ ਡੰਪਿੰਗ ਗਰਾਊਂਡ ਦਾ ਕਿੰਨਾ ਬੁਰਾ ਹਾਲ ਹੈ। ਜਿਸ ਟਾਈਮ ਤੇ ਇੱਥੋਂ ਦੇ ਬਿਲਡਰ ਵੱਲੋਂ ਜਾਂ ਇੱਥੋਂ ਦੇ ਕੋਲੋਨਾਈਜ਼ਰ ਵੱਲੋਂ ਕਲੋਨੀ ਕੱਟੀ ਗਈ ਸੀ ਤਾਂ ਇਸ ਡੰਪਿੰਗ ਗਰਾਊਂਡ ਦੇ ਵਿੱਚ ਵੱਡੀਆਂ ਵੱਡੀਆਂ ਟੀਨਾਂ ਲਾ ਕੇ, ਵੱਡੀਆਂ ਵੱਡੀਆਂ ਦੀਵਾਰਾਂ ਲਾ ਕੇ ਕਿਵੇਂ ਲੋਕਾਂ ਨੂੰ ਬੇਵਕੂਫ ਬਣਾਇਆ ਗਿਆ। ਬਟ ਅੱਜ ਦੀ ਡੇਟ ਦੇ ਵਿੱਚ ਇੱਥੇ ਨਾ ਕੋਈ ਟੀਨ ਹੈ, ਨਾ ਕੋਈ ਦੀਵਾਰਾਂ ਪੂਰੀ ਤਰ੍ਹਾਂ ਟੁੱਟ ਚੁੱਕੀਆਂ, ਨਾ ਕੋਈ ਮੇਨਟੇਨੈਂਸ ਹੋ ਰਿਹਾ ਹੈ, ਨਾ ਕੋਈ ਇੱਥੇ ਛਿੜਕਾਅ ਹੋ ਰਿਹਾ ਹੈ। ਡੰਪਿੰਗ ਦਾ ਗੰਦਾ ਪਾਣੀ ਲੋਕਾਂ ਦੇ ਘਰਾਂ ਦੇ ਵਿੱਚ ਆ ਰਿਹਾ ਹੈ। ਇੱਥੇ ਇਹੋ ਜਿਹਾ ਬੁਰਾ ਹਾਲ ਹੈ ਕਿ ਕਈ ਵਾਰ ਸੋਸ਼ਲ ਮੀਡੀਆ ਦੇ ਵਿੱਚ ਖਬਰਾਂ ਲੱਗੀਆਂ, ਚੈਨਲਾਂ ਤੇ ਲੱਗੀਆਂ, ਲੇਕਿਨ ਇੱਥੋਂ ਦੇ ਪ੍ਰਸ਼ਾਸਨ ਦੇ ਕੰਨਾਂ ਤੇ ਜੂੰ ਨਹੀਂ ਸਰਕਦਾ। ਜਿਸ ਲੈਵਲ ਤੇ ਮਰਜ਼ੀ ਕਰਕੇ ਦੇਖ ਲਓ। ਮੈਂ ਪਰਸਨਲੀ ਇਸ ਮੁੱਦੇ ਨੂੰ ਲੈ ਕੇ NGT, Punjab Pollution Control Board, Centre Pollution Control Board, Human Right Commission, ਉਸ ਤੋਂ ਬਾਅਦ ਆਪਣਾ CM portal, ਹਰ ਜਗ੍ਹਾ ਤੇ ਜਾ ਚੁੱਕੇ ਹਾਂ, ਬਟ ਕੋਈ ਹੱਲ ਨਹੀਂ ਨਿਕਲਦਾ। RTI ਪਾਓ, ਜਵਾਬ ਨਹੀਂ ਦੇਣਾ। ਪੋਰਟਲ ਤੇ ਪਾਓ ਤਾਂ ਇਹੋ ਜਿਹਾ ਜਵਾਬ ਦੇਣਗੇ ਕਿ ਉੱਥੇ ਵਿੱਚ ਇੱਕ MC ਦੇ ਕੋਲ ਡਰਾਫਟ ਹੈ, ਰੱਟਾ ਰਟਾਇਆ ਜਵਾਬ ਹੈ ਕਿ ਇਹ ਡੰਪਿੰਗ ਗਰਾਊਂਡ ਜਿਹੜਾ ਇਹ ਬਹੁਤ ਪੁਰਾਣਾ ਹੈ ਤੇ ਇਸ ਕਰਕੇ ਅਸੀਂ ਇਹਦੀ ਮੇਨਟੇਨ ਕਰ ਰਹੇ ਹਾਂ। ਬਟ ਹਕੀਕਤ ਮੈਂ ਇਸ ਵੀਡੀਓ ਦੇ ਰਾਹੀਂ ਪ੍ਰਸ਼ਾਸਨ ਅਧਿਕਾਰੀਆਂ, ਮਾਨਯੋਗ ਡਿਪਟੀ ਕਮਿਸ਼ਨਰ, MLA ਸਾਹਿਬਾਂ ਨੂੰ ਇੱਕ ਵਾਰੀ ਦੇਖਣਾ ਚਾਹੁੰਦਾ ਕਿ ਇੱਕ ਵਾਰੀ ਤੁਸੀਂ ਆ ਕੇ ਇੱਥੇ ਸਾਡੀ ਗਲੀ ਦੇ ਵਿੱਚ ਜਾਂ ਸਾਡੇ ਘਰ ਦੇ ਵਿੱਚ ਰਹੋ, ਤੁਹਾਡੇ ਰਹਿਣ ਦਾ ਅਕਮੋਡੇਸ਼ਨ, ਹਰ ਖਰਚਾ ਮੈਂ ਇਕੱਲਾ ਦੇਣ ਨੂੰ ਤਿਆਰ ਹਾਂ। ਤੁਸੀਂ ਇੱਕ ਰਾਤ ਇੱਥੇ ਆ ਕੇ ਗੁਜ਼ਾਰੋ, ਤੁਹਾਨੂੰ ਫਿਰ ਪਤਾ ਲੱਗੇਗਾ ਕਿ ਇੱਥੋਂ ਦੇ ਲੋਕਾਂ ਦਾ ਕਿਆ-ਕਿਆ ਦਰਦ ਹੈ। ਇਸ ਕਲੋਨੀ ਦੇ ਵਿੱਚ ਡੰਪਿੰਗ ਗਰਾਊਂਡ ਨਹੀਂ, ਇਸ ਤੋਂ ਇਲਾਵਾ ਰੋਡ ਵਿੱਚ ਗਲੀਆਂ ਦਾ ਬੁਰਾ ਹਾਲ ਹੈ। ਪਿਛਲੇ ਕੋਈ ਦਿਨਾਂ ਤੋਂ ਪੀਣ ਵਾਲੇ ਪਾਣੀ ਦੇ ਵਿੱਚ ਗਟਰ ਵਾਲਾ ਪਾਣੀ ਮਿਕਸ ਹੋ ਕੇ ਆ ਰਿਹਾ, ਜਿਹਦੇ ਵਿੱਚ ਇੰਨੀ ਗੰਦੀ ਸਮੈਲ ਹੈ ਕਿ ਤੁਸੀਂ ਨਹਾ ਨਹੀਂ ਸਕਦੇ, ਤੁਸੀਂ ਸਵੇਰੇ ਬਰੱਸ਼ ਨਹੀਂ ਕਰ ਸਕਦੇ। ਹਰ ਘਰ ਦੇ ਵਿੱਚ, ਹਰ ਗਲੀ ਦੇ ਵਿੱਚ ਇੱਕ ਇੱਕ ਦੋ ਜੀ ਬਿਮਾਰ ਨੇ। ਮੇਰੇ ਘਰ ਦੇ ਵਿੱਚ ਮੇਰੀ ਵਾਈਫ ਤੇ ਮੇਰਾ ਛੋਟਾ ਬੱਚਾ ਪਿਛਲੇ 2 ਦਿਨਾਂ ਤੋਂ ਬਿਮਾਰ ਨੇ ਪੇਟ ਦੀ ਪ੍ਰੋਬਲਮ ਦੇ ਕਰਕੇ। ਇੱਥੇ ਤੁਸੀਂ ਵੀਡੀਓ ਬਣਾ ਕੇ, ਤੁਸੀਂ ਸੋਸ਼ਲ ਮੀਡੀਆ ਰਾਹੀਂ ਕਿਸੇ ਵੀ ਤਰ੍ਹਾਂ, ਅਸੀਂ ਕੰਸਰਨਡ ਆਫੀਸਰ ਨੂੰ ਵੀਡੀਓ ਪਰਸਨਲ WhatsAppਾਂ ਤੇ ਪਾ ਪਾ ਕੇ ਵੀ ਥੱਕ ਗਏ ਹਾਂ, ਲੇਕਿਨ ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ। ਇੱਥੋਂ ਦੀਆਂ ਗਲੀਆਂ ਦਾ ਇੰਨਾ ਬੁਰਾ ਹਾਲ ਹੈ ਕਿ 3 ਨੰਬਰ ਤੇ 4 ਨੰਬਰ ਗਲੀ ਦੇ ਵਿੱਚ ਕੋਈ ਪੈਦਲ ਬੰਦਾ ਜਾ ਨਹੀਂ ਸਕਦਾ। ਸਾਡੇ ਇੱਥੇ ਇੱਕ ਮੰਦਿਰ ਸਥਿਤ ਹੈ, ਉੱਥੇ ਹਰ ਬੰਦਾ ਆਪਣੀ ਆਸਥਾ ਦੇ ਨਾਲ ਮੰਦਿਰ ਦੇ ਵਿੱਚ ਜਾਂਦਾ ਹੈ, ਪਰ ਉਸ ਮੰਦਿਰ ਦੇ ਵਿੱਚ ਨਾ ਤੁਸੀਂ ਪੈਦਲ ਜਾ ਸਕਦੇ ਹੋ, ਨਾ ਤੁਸੀਂ ਐਕਟਿਵਾ ਤੇ ਜਾ ਸਕਦੇ ਹੋ। ਮੈਂ ਅੱਜ ਖੁਦ ਐਕਟਿਵਾ ਚਲਾ ਕੇ ਉਸ ਰਸਤੇ ਤੇ ਗਿਆ, ਬੜੀ ਮੁਸ਼ਕਲ ਦੇ ਨਾਲ ਉੱਥੋਂ ਕੱਢਿਆ, ਇੰਨੀ ਮਿੱਟੀ ਪਾਈ ਹੈ, ਦਲਦਲ ਹੋਈ ਪਈ ਹੈ ਉੱਥੇ। ਅਸੀਂ ਇੱਥੋਂ ਦੇ ਮੌਜੂਦਾ MC ਦੇ ਪਤੀ ਸਾਹਿਬ ਨੂੰ ਮੈਂ ਕਈ ਵਾਰ, ਦੂਜਿਆਂ ਦੀ ਮੈਂ ਗੱਲ ਨਹੀਂ ਕਰਦਾ, ਮੈਂ ਖੁਦ ਕਈ ਵਾਰ ਉਹਨਾਂ ਨੂੰ ਕਾਲ ਕਰ ਚੁੱਕਿਆ, ਉਹਨਾਂ ਨਾਲ ਮਿਲ ਚੁੱਕੇ ਹਾਂ। ਉਹਨਾਂ ਦਾ ਇੱਕ ਹੀ ਜਵਾਬ ਹੁੰਦਾ ਕਿ ਭਾਰਦਵਾਜ ਜੀ, 2-4 ਦਿਨ ਰੁਕ ਜਾਓ, ਕੰਮ ਬਣ ਗਿਆ, ਕੰਮ ਐਲੋਕੇਸ਼ਨ ਹੋ ਗਿਆ, ਤੁਹਾਡੀ ਗਲੀ ਬਣ ਜਾਣੀ ਹੈ। ਅਸੀਂ ਇੱਥੋਂ ਦੇ ਕੰਸਰਨ ਵੈਂਡਰ ਨੂੰ ਮੈਂ ਖੁਦ ਕਈ ਵਾਰ ਕਾਲ ਕਰ ਚੁੱਕਿਆ ਕਿ ਬਾਈ ਸਾਡੇ ਟੈਂਡਰ ਦਾ ਕੀ ਬਣਿਆ। ਬਸ ਇੱਕੋ ਹੀ ਜਵਾਬ ਹੁੰਦਾ ਹੈ ਜੀ, ਬਸ ਟੈਂਡਰ ਮਿਲ ਚੁੱਕਿਆ ਹੈ, ਗਲੀਆਂ ਬਣਨ ਵਾਲੀਆਂ। ਹੁਣ ਤੁਸੀਂ ਇਹ ਦੇਖੋ ਕਿ ਲੋਕ ਕਰਨ ਤੇ ਕੀ ਕਰਨ। ਇੱਥੇ ਅਲੱਗ-ਅਲੱਗ ਸਟੇਟਾਂ ਤੋਂ ਆ ਕੇ ਲੋਕ ਰੁਕੇ ਹੋਏ ਆ। ਕੀ ਪ੍ਰਸ਼ਾਸਨ ਇਸ ਕਰਕੇ ਸਾਡੀ ਸਾਰ ਨਹੀਂ ਲੈਂਦਾ ਕਿਉਂਕਿ ਸਾਡਾ ਵੋਟ ਬੈਂਕ ਨਹੀਂ ਹੈ ਇੱਥੇ? ਕਿਉਂਕਿ ਇੱਥੇ ਜ਼ਿਆਦਾਤਰ ਜਿਹੜੇ ਲੋਕ ਨੇ ਉਹ ਅਲੱਗ-ਅਲੱਗ ਸਟੇਟਾਂ ਤੋਂ ਆ ਕੇ ਵਸੇ ਹੋਏ ਨੇ, ਜਿਨ੍ਹਾਂ ਦੇ ਵਿੱਚ ਬਹੁ ਗਿਣਤੀ ਦੇ ਵਿੱਚ ਹਿਮਾਚਲ ਪ੍ਰਦੇਸ਼ ਦੇ ਲੋਕ ਨੇ, ਜਿਨ੍ਹਾਂ ਨੇ ਆਪਣੀਆਂ ਵੋਟਾਂ ਨਹੀਂ ਬਣਾਈਆਂ। ਠੀਕ ਹੈ, ਤੇ ਇਹ ਵੀ ਇੱਕ ਨਿੱਜੀ ਕਾਰਨ ਹੋ ਸਕਦਾ ਕਿ ਕੋਈ ਪ੍ਰਸ਼ਾਸਨ ਜਾਂ ਕੋਈ MC ਜਾਂ ਕੋਈ MLA ਸਾਡੇ ਇਲਾਕੇ ਵੱਲ ਧਿਆਨ ਨਹੀਂ ਦਿੰਦਾ।
ਹਰ ਲੈਵਲ ਤੇ ਮੈਂ ਇਸ ਡੰਪਿੰਗ ਗਰਾਊਂਡ ਦਾ ਮੁੱਦਾ, ਮੈਂ ਇਸ ਗਲੀਆਂ ਮੁਹੱਲਿਆਂ ਦਾ ਮੁੱਦਾ, ਮੈਂ ਇਸ ਖਾਲੀ ਪਲਾਟਾਂ ਦਾ ਮੁੱਦਾ, ਮੈਂ ਕੁੱਤਿਆਂ ਦਾ ਮੁੱਦਾ, ਹਰ ਮੁੱਦਾ ਮੈਂ ਪ੍ਰਸ਼ਾਸਨ ਦੇ ਨਾਲ ਚੁੱਕ ਰਿਹਾ ਹਾਂ। ਕਿਤੋਂ ਰਿਵਰਟ ਵੀ ਮਿਲ ਰਿਹਾ, ਲੇਕਿਨ ਰਿਵਰਟ ਮਿਲਣ ਦੇ ਬਾਵਜੂਦ ਵੀ ਐਮਸੀ ਨਗਰ ਕੌਂਸਲ ਖਰੜ ਨੂੰ ਕੋਈ ਪਰਵਾਹ ਨਹੀਂ ਹੈ। ਤੁਸੀਂ ਜਿੱਥੇ ਮਰਜ਼ੀ ਇਹਨਾਂ ਨੂੰ ਐਸਕੇਲੇਟ ਕਰਕੇ ਦੇਖ ਲਓ, ਨਾ ਕੋਈ ਆਰਟੀਆਈ ਦਾ ਜਵਾਬ ਦਿੰਦੇ ਆ, ਨਾ ਕੋਈ, ਚਾਹੇ ਤੁਸੀਂ ਆਰਟੀਆਈ ਦੇ ਵਿੱਚ first appeal, second appeal, third appeal ਪਾ ਲਓ, ਕੋਈ ਜਵਾਬ ਨਹੀਂ। ਅਗਰ ਦੇਣਗੇ ਤੇ ਇੱਕ ਰੱਟਾ ਰਟਾਇਆ ਜਵਾਬ ਹੈ ਕਿ ਇਹ ਡੰਪਿੰਗ ਗਰਾਊਂਡ ਬੜਾ ਪੁਰਾਣਾ ਹੈ ਤੇ ਇਸ ਕਰਕੇ ਅਸੀਂ ਇਹਦੀ ਪ੍ਰੋਪਰ ਮੇਨਟੇਨ ਕਰ ਰਹੇ ਹਾਂ। ਇੱਥੇ ਕਈ ਵਾਰ ਆਰਟੀਆਈ ਦੇ ਰਾਹੀਂ ਮੇਰੇ ਕੋਲ ਜਵਾਬ ਮਿਲੇ ਨੇ ਕਿ ਇੱਥੇ ਅਸੀਂ ਜੀ ਇੰਨੇ ਕਰੋੜ ਰੁਪਏ ਦਾ ਠੇਕਾ ਦੇ ਦਿੱਤਾ, ਇੰਨੇ ਕਰੋੜ ਰੁਪਏ ਦੀਆਂ ਇੱਥੇ ਮਸ਼ੀਨਾਂ ਲੱਗੀਆਂ, ਜਿਹੜਾ ਜੀ ਸਵੇਰੇ 10 ਵਜੇ ਤੋਂ ਲੈ ਕੇ 5-5 ਵਜੇ ਤੱਕ ਕੰਮ ਕਰਦੀਆਂ। ਮੈਨੂੰ ਨਹੀਂ ਪਤਾ ਕਿ ਅਗਰ ਹਰ ਰੋਜ਼ ਇਹਨਾਂ ਦੇ ਟੈਂਡਰ ਦੇ ਹਿਸਾਬ ਦੇ ਨਾਲ ਉਹ ਮਸ਼ੀਨਾਂ ਕੰਮ ਕਰਦੀਆਂ ਤੇ ਅਜੇ ਤੱਕ ਕੂੜਾ ਖਤਮ ਕਿਉਂ ਨਹੀਂ ਹੋਇਆ। ਅਗਰ ਉਹ ਮਸ਼ੀਨਾਂ ਸਹੀ ਦੇ ਵਿੱਚ ਹੀ ਕੰਮ ਕਰ ਰਹੀਆਂ, ਇਮਾਨਦਾਰੀ ਦੇ ਨਾਲ ਆਫੀਸਰ ਕੰਮ ਕਰ ਰਿਹਾ, ਤੇ ਅੱਜ ਤੱਕ ਤੇ ਕੂੜਾ ਖਤਮ ਹੋ ਜਾਣਾ ਚਾਹੀਦਾ ਸੀ। ਕੂੜੇ ਦਾ ਇੰਨਾ ਬੁਰਾ ਹਾਲ ਹੈ ਕਿ ਮੈਂ 2019 ਦੇ ਵਿੱਚ ਇੱਕ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਦੇ ਰਾਹੀਂ ਮੈਨੂੰ ਇੱਕ ਨੋਟਿਸ, ਜਿਹੜਾ ਕਿ ਐਮਸੀ ਨੂੰ ਜਿਸ 'ਚ ਡਿਸੀਜਨ ਦਿੱਤਾ ਸੀ, ਉਹਦੇ ਵਿੱਚ ਕਈ ਚੀਜ਼ਾਂ ਇਹਨਾਂ ਨੇ ਕਮਿਟ ਕੀਤੀਆਂ ਸੀ ਐਮਸੀ ਨੇ, ਕਿ ਜਿਹਦੇ ਵਿੱਚ ਸਭ ਤੋਂ ਵੱਡੀ ਚੀਜ਼ ਸੀ ਕਿ ਅਸੀਂ ਕੂੜੇ ਦੇ ਵਿੱਚ ਜੋ ਵੀ ਵਹੀਕਲ ਆਉਂਦੇ ਨੇ, ਉਹ ਵਹੀਕਲਾਂ ਨੂੰ ਅਸੀਂ ਢੱਕ ਕੇ ਲਿਆਉਂਦੇ ਆ, ਜਿਹੜਾ ਕਿ ਬਿਲਕੁਲ ਨਹੀਂ ਹੁੰਦਾ। ਦੂਸਰੀ ਚੀਜ਼ ਕਿ ਉੱਥੇ ਅਸੀਂ ਵੱਡੀਆਂ ਵੱਡੀਆਂ ਦੀਵਾਰਾਂ ਬਣਾਈਆਂ ਹੋਈਆਂ, ਉਹ ਟੁੱਟ ਗਈਆਂ, ਅਸੀਂ ਉਹਨੂੰ ਬਣਾ ਦਾਂਗੇ, ਬਟ ਅਜੇ ਤੱਕ ਉਹ ਦੀਵਾਰਾਂ ਨਹੀਂ ਬਣੀਆਂ। ਕੋਈ ਟੀਨ ਨਹੀਂ ਲੱਗੇ, ਕੋਈ ਪਲਾਂਟਿੰਗ ਨਹੀਂ ਹੋਈ, ਕੋਈ ਉਹਨਾਂ ਤੇ ਮਿੱਟੀ ਨਹੀਂ ਪਾਈ ਜਾਂਦੀ, ਕੋਈ ਉਹਨਾਂ ਦਾ ਰੱਖ ਰਖਾਓ ਨਹੀਂ ਕੀਤਾ ਜਾਂਦਾ। ਐਸ ਪਰ ਦੀ ਰੂਲ ਜਿਹੜਾ ਇਹਨਾਂ ਨੇ ਲਿਖਿਆ ਸੀ ਕਿ ਅਸੀਂ ਉਸ ਬਾਉਂਡਰੀ ਵਾਲ ਤੋਂ ਲੈ ਕੇ ਜਿਹੜਾ ਰੈਜ਼ੀਡੈਂਸ ਆ, ਉੱਥੇ ਘੱਟੋ ਘੱਟ 15 ਮੀਟਰ ਦਾ ਜਿਹੜਾ ਅਸੀਂ ਰਸਤਾ ਛੱਡਾਂਗੇ, ਉਹ ਰਸਤਾ ਵੀ ਅਜੇ ਤੱਕ ਨਹੀਂ ਛੱਡਿਆ ਹੋਇਆ ਉੱਥੇ। ਤੁਸੀਂ ਆ ਕੇ ਖੁਦ ਦੇਖ ਰਹੇ ਹੋ ਕਿ ਕਿਵੇਂ ਉਸ ਡੰਪਿੰਗ ਦਾ ਜਿਹੜਾ ਗੰਦਾ ਪਾਣੀ ਹੈ, ਉਹ ਲੋਕਾਂ ਦੇ ਘਰਾਂ ਦੇ ਵਿੱਚ ਆ ਰਿਹਾ ਹੈ। ਲੋਕਾਂ ਦੇ ਘਰਾਂ ਦੇ ਵਿੱਚ ਇੰਨਾ ਬੁਰਾ ਹਾਲ ਹੈ ਕਿ ਕੋਈ ਰਿਸ਼ਤੇਦਾਰ ਕੋਈ ਆ ਕੇ ਸਾਡੇ ਕੋਲ ਖੁਸ਼ ਨਹੀਂ। ਲੋਕੀ ਬਿਮਾਰ ਨੇ, ਘਰ ਦੇ ਵਿੱਚ ਮੋਟਰਾਂ ਲੱਗੀਆਂ ਹੋਈਆਂ, ਘਰ ਦੇ ਵਿੱਚ ਬੋਰ ਲੱਗੇ ਹੋਏ ਨੇ, ਬਟ ਲੋਕੀ ਮਜਬੂਰ ਨੇ ਬਿਸਲੇਰੀ ਦਾ ਪਾਣੀ ਖਰੀਦ ਕੇ ਪੀਣ ਵਾਸਤੇ। ਅਗਰ ਪ੍ਰਸ਼ਾਸਨ ਸੁਣਦਾ ਹੋਏ, ਭਗਵੰਤ ਮਾਨ ਸਾਹਿਬ ਸੁਣਦੇ ਹੋਣ, ਐਮਐਲਏ ਸਾਹਿਬਾਂ ਸੁਣਦੇ ਹੋਏ, ਕਿਉਂਕਿ ਐਮਐਲਏ ਸਾਹਿਬਾਂ ਵੀ ਇੱਥੇ ਆਈ ਸੀ, ਕਹਿ ਕੇ ਗਈ ਸੀ ਕਿ ਉਸ ਟਾਈਮ ਤੇ ਜੋ ਮੌਜੂਦਾ ਈਓ ਸੀ, ਉਹਨਾਂ ਨੇ ਕਮਿਟ ਕੀਤੀ ਸੀ ਕਿ ਅਸੀਂ ਹਰ ਹਫਤੇ ਇੱਥੇ ਫੋਗਿੰਗ ਕਰਾਂਗੇ, ਸਪਰੇਅ ਕਰਾਂਗੇ। ਕੁਝ ਨਹੀਂ ਹੁੰਦਾ।
ਤੇ ਇਸ ਕਰਕੇ ਜਿਹੜੀ ਅੱਜ ਵੀਡੀਓ ਅਸੀਂ ਇਸ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ, ਤੁਸੀਂ ਖੁਦ ਦੇਖ ਸਕਦੇ ਹੋ ਕਿ ਇਹ ਉਹ ਖਰੜ ਸਿਟੀ ਦਾ ਹਾਲ ਹੈ ਜਿਹੜੀ ਕਿ ਮਾਤਰ ਸੀਐਮ ਰੈਜ਼ੀਡੈਂਸ ਤੋਂ 14 ਤੋਂ 15 ਕਿਲੋਮੀਟਰ ਸਥਿਤ ਹੈ, ਐਮਸੀ ਆਫਿਸ ਤੋਂ 2 ਕਿਲੋਮੀਟਰ ਤੇ ਸਥਿਤ ਹੈ, ਐਸਡੀਐਮ ਆਫਿਸ ਤੋਂ 1 ਕਿਲੋਮੀਟਰ ਤੇ ਸਥਿਤ ਹੈ। ਬਟ ਇੰਨਾ ਬੁਰਾ ਹਾਲ ਹੈ ਕਿ ਤੁਸੀਂ ਦੇਖ ਨਹੀਂ ਸਕਦੇ, ਐਡੇ ਐਡੇ ਵੱਡੇ ਪਹਾੜ ਇੱਥੇ ਬਣ ਚੁੱਕੇ ਨੇ ਕਿ ਤੁਹਾਨੂੰ ਸ਼ਿਮਲਾ, ਕੁੱਲੂ, ਮਨਾਲੀ ਜਾਣ ਦੀ ਕੋਈ ਜ਼ਰੂਰਤ ਨਹੀਂ। ਤੁਸੀਂ ਸਵੇਰੇ ਉੱਠੋ, ਤੁਹਾਨੂੰ ਪਹਾੜਾਂ ਦੇ ਇੱਥੇ ਹੀ ਦਰਸ਼ਨ ਹੋਣਗੇ। ਪਹਾੜਾਂ ਦੇ ਵਿੱਚ ਤਾਂ ਫੁੱਲਾਂ ਦੀ ਸਮੈਲ ਆਉਂਦੀ ਹੈ, ਲੇਕਿਨ ਇੱਥੇ ਤੁਹਾਨੂੰ ਬਦਬੂ ਦੇ ਨਾਲ ਤੁਸੀਂ ਨੱਕ ਢੱਕੇ ਬਿਨਾਂ ਬਾਹਰ ਨਹੀਂ ਜਾ ਸਕਦੇ। ਤੇ ਇਸ ਕਰਕੇ ਪ੍ਰਸ਼ਾਸਨ ਦੇ ਅੱਗੇ ਬੇਨਤੀ ਹੈ, ਮੈਂ ਇਸ ਮੁੱਦੇ ਨੂੰ ਹਰ ਲੈਵਲ ਤੱਕ ਜਾ ਕੇ ਜਾਵਾਂਗਾ। ਮੈਂ ਹੁਣ ਕੁਝ ਦਿਨ ਪਹਿਲਾਂ ਇਹਨਾਂ ਦੇ ਪ੍ਰਸ਼ਾਸਨ ਦਾ ਹਾਲ ਦੇਖ ਰਿਹਾ, ਪ੍ਰਸ਼ਾਸਨ ਕੁਝ ਨਹੀਂ ਕਰਨਾ ਚਾਹੁੰਦਾ। ਇਸ ਕਰਕੇ ਮੈਂ ਕੋਰਟ ਦੇ ਵਿੱਚ ਵੀ ਜਾਵਾਂਗਾ ਔਰ ਬਹੁਤ ਜਲਦੀ ਇਸ ਮੈਟਰ ਨੂੰ ਕੋਰਟ ਦੇ ਵਿੱਚ ਲੈ ਕੇ ਜਾਵਾਂਗਾ। ਧੰਨਵਾਦ। ਰਕੇਸ਼ ਭਾਰਦਵਾਜ।